ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਬਿਸ਼ੰਬਰ ਸਿੰਘ ਹੈ ਜੀ।
ਸਿਵਲ ਹਸਪਤਾਲ ਕਿਵੇਂ ਪਹੁੰਚੇ ਜੀ?
ਚੌਧਰੀ ਲੇਖਰਾਜ, ਓਮ ਪ੍ਰਕਾਸ਼, ਦੋ ਤਿੰਨ ਬੰਦੇ ਹੋਰ ਸੀ ਜੋ ਮਾਤਾ ਜੀ ਮੌਕੇ ਤੇ ਸੀ, ਉੱਥੇ ਜਾ ਰਹੇ ਸੀ ਖੇਤ ਵੱਲ ਨੂੰ। ਮੇਰੀ ਲੜਕੀ ਨਾਲ ਸੀਗੀ ਔਰ ਜਿਹੜੇ ਰਸਤੇ ਦੇ ਥਾਈਂ ਜਾ ਰਹੇ ਸੀ, ਉਹ ਰਸਤਾ ਸਰਕਾਰੀ ਤੌਰ ਤੇ ਇੱਕ ਸਾਲ ਪਹਿਲਾਂ ਲੇਖਰਾਜ ਪੁੱਤਰ ਕਰਮਚੰਦ ਵਗੈਰਾ ਉਹਨਾਂ ਦੇ ਖੇਤ ਦੇ ਵਿੱਚੋਂ ਕੱਢਿਆ ਗਿਆ ਸੀ, ਜੋ ਬਿਲਕੁਲ ਕਾਨੂੰਨ ਦੇ ਮੁਤਾਬਕ, ਨਕਸ਼ੇ ਦੇ ਮੁਤਾਬਕ। ਤੇ ਅੱਗੋਂ ਜਿਹੜਾ ਹੈ ਉਹਨੇ 50 ਸਾਲ ਤਾਂ ਪਹਿਲਾਂ ਵਾਹਿਆ ਹੋਇਆ ਸੀ, ਕਬਜ਼ਾ ਕੀਤਾ ਹੋਇਆ ਸੀ, ਜਿਹੜੇ ਇੱਕ ਸਾਲ ਤੋਂ ਉੱਪਰ ਜਿਹੜਾ ਸਮਾਂ ਹੋ ਗਿਆ ਚਾਲੂ ਕੀਤਾ ਰਸਤਾ। ਔਰ ਮਾਤਾ ਜੀ ਜਾ ਰਹੇ ਸੀ, ਛੋਟੀ ਲੜਕੀ ਸੀ ਨਾਲ ਮੇਰੀ ਬੇਟੀ, ਤੇ ਉਹ ਸਕੂਟਰੀ ਚਲਾ ਰਹੀ ਸੀ। ਤੇ ਇਹਨਾਂ ਨੇ ਦੇਖਿਆ ਕਿ ਜੇਸੀਬੀ ਲੈ ਕੇ ਤੋਂ ਸਾਰਾ ਰਸਤਾ ਫਿਰ ਦੁਬਾਰਾ ਤੋਂ ਖਤਮ ਕਰਕੇ ਤਾਂ ਆਪਣੇ ਖੇਤ ਦੇ ਵਿੱਚ ਮਿਲਾ ਰਿਹਾ ਸੀ। ਤਾਂ ਇਹਨਾਂ ਨੇ ਵਿਰੋਧ ਕਰਿਆ, ਰੋਕਿਆ, ਜੇਸੀਬੀ ਵਾਲਿਆਂ ਨੇ ਰੋਕਿਆ ਔਰ ਮੌਕੇ ਤੇ ਜਿਹੜੇ ਚਾਰ ਪੰਜ ਬੰਦੇ ਸੀ, ਉਹਨਾਂ ਨੇ ਮਾਤਾ ਜੀ ਦੇ ਨਾਲ ਬਹੁਤ ਬਦਸਲੂਕੀ ਕੀਤੀ, ਸੱਟਾਂ ਮਾਰੀਆਂ ਕਾਫੀ ਔਰ ਆਪਣੇ ਵੱਲੋਂ ਤਾਂ ਜਾਨ ਤੋਂ ਮਾਰ ਕੇ ਉਹਨਾਂ ਨੇ ਸੱਟਤਾ ਜੀ। ਬੇਟੀ ਨਾਲ ਸੀ, ਉਹਨਾਂ ਨੇ ਰੌਲਾ ਪਾਇਆ, ਆਂਢ ਗੁਆਂਢ ਕੋ ਇਕੱਠੇ ਹੋ ਗਏ।
ਇਹ ਮਾਮਲਾ ਜਿਹੜਾ ਹੈ ਕਿਹੜੇ ਪਿੰਡ ਦਾ ਜੀ?
ਇਹ ਪਿੰਡ ਮੁਹੰਮਦ ਪੀਰੇ ਦਾ ਜੀ।
ਠੀਕ।
ਔਰ ਬਿਲਕੁਲ ਜਿਹੜੇ ਨਾ ਬੋਲ ਨਹੀਂ ਸਕਦੇ ਔਰ ਤਕਲੀਫ ਦੇ ਵਿੱਚ ਨੇ। ਹਸਪੀਟਲ ਲੈ ਕੇ ਆਏ ਆ ਇਹਨਾਂ ਦੇ ਇਲਾਜ ਵਾਸਤੇ।
ਜੀ ਸਰ, ਕੀ ਨਾਮ ਆਪਣਾ ਜੀ?
ਰਾਜ ਕੁਮਾਰ ਜੀ।
ਪਿੰਡ ਕਿਹੜਾ ਜੀ?
ਪਿੰਡ ਮੁਹੰਮਦ ਪੀਰਾ ਜੀ।
ਕੀ ਮਾਮਲਾ ਹੈਗਾ, ਪੂਰੀ ਵਿਸਤਾਰ ਨਾਲ ਦੱਸੋ ਜੀ।
ਇਹ ਜੀ ਅਸੀਂ ਦਰਖਾਸਤਾਂ ਦਿੱਤੀਆਂ ਸੀ ਡੀਸੀ ਸਾਹਿਬ ਨੂੰ ਤੇ ਉਹਨੇ ਪੰਚਾਇਤ ਨੂੰ ਤੇ ਬੀਡੀਓ ਸਾਹਿਬ ਨੂੰ ਹੁਕਮ ਕੀਤਾ ਸੀ ਵੀ ਉਹ ਸੜਕ ਢਾਹ ਕੇ ਦਿੱਤੀ ਹੋਈ, 50 ਸਾਲ ਇਹਨੇ ਪਹਿਲੇ ਵਾਹੀ ਆ।
ਜੀ।
ਸਾਡੀ 50 ਸਾਲ ਬਿਜਾਈ ਨਹੀਂ ਹੋਈ ਕਿਤੇ ਵੀ, ਜਿਹੜੀ ਹੈਗੀ ਸਾਡੀਆਂ ਫਸਲਾਂ ਜਿਹੜੀਆਂ ਵਿੱਚੇ ਸੁੱਕ ਜਾਂਦੀਆਂ, ਨਾ ਕਿਸੇ ਤਰ੍ਹਾਂ ਦੀ ਸਾਡੀ ਬਿਜਾਈ ਹੁੰਦੀ ਸੀ ਨਾ ਕੁਛ।
ਜੀ।
ਅਸੀਂ ਪੰਚਾਇਤ ਨੂੰ ਵੀ ਦਰਖਾਸਤਾਂ ਦਿੱਤੀਆਂ, ਡੀਸੀ ਸਾਹਿਬ ਨੂੰ ਵੀ ਦਰਖਾਸਤਾਂ ਦਿੱਤੀਆਂ। ਅਖੀਰੀ ਬੀਡੀਓ ਸਾਹਿਬ ਨੇ ਆਰਡਰ ਕੀਤਾ ਤੇ ਇਹ ਸਾਡੀ ਸੜਕ ਨਿਕਲ ਗਈ, ਜਿਹੜੀ ਅੱਜ ਸ਼ਰੇਆਮ ਧੱਕਾ ਕਰਕੇ ਤੇ ਇਹਨੇ ਜਿਹੜਾ ਹੈਗਾ ਵੀ ਆ ਸਾਰੀ ਉੱਤੋਂ ਜੇਸੀਬੀ ਮਸ਼ੀਨ ਲਾ ਕੇ ਤੇ ਟਰੇਲੀਆਂ ਨਾਲ ਮਿੱਟੀ ਚੁੱਕ ਚੁੱਕ ਤੇ ਸੁੱਟੀ ਜਾਂਦਾ, ਧੱਕਾ ਕਰੀ ਜਾਂਦਾ। ਪਹਿਲੇ ਵਿੱਚ 3.5, 4 ਲੱਖ ਦੀਆਂ ਇਹਨੇ ਟਾਹਲੀਆਂ ਜਿਹੜੀਆਂ ਹੈਗੀਆਂ ਸੀਗੀਆਂ, ਉਹ ਇਹਨੇ ਪਟਵਾ ਲਈਆਂ ਪੰਚਾਇਤ ਤੋਂ ਚੋਰੀ।
ਠੀਕ ਹੈ।
ਰਾਤੋਂ ਰਾਤ ਪਟਵਾ ਲਈਆਂ। ਉਹ ਤੇ ਅਗਲੀ ਇੱਕ ਕਰੋ ਸੜਕ ਦੀ ਇਹਨੇ ਵਾਹ ਤੇ ਅਗਾਂਹ ਕਰਤੀ। ਸਾਰਾ ਖਾਲੇ ਜਿਹੜੇ ਹੈਗੇ ਆ ਸਾਡੇ ਪੰਚਾਇਤੀ ਚੱਲਦੇ, ਉਹ ਸਾਰੇ ਇਹਨੇ ਢਾਹ ਦਿੱਤੇ। ਕੋਈ ਵੀ ਸਾਡਾ ਜਿੱਥੇ ਵੀ ਹੈਗਾ, ਪੰਚਾਇਤ ਨੂੰ ਵੀ ਅਸੀਂ ਦਰਖਾਸਤਾਂ ਦਿੱਤੀਆਂ, ਪੰਚਾਇਤ ਦਾ ਟਾਈਮ ਹੈ ਨਹੀਂ।
ਡੀਸੀ ਸਾਹਿਬ ਨੂੰ ਵੀ ਅਸੀਂ ਰਜਿਸਟਰੀਆਂ ਕੱਢੀਆਂ, ਐਸਡੀਐਮ ਸਾਹਿਬ ਨੂੰ ਵੀ ਕੱਢੀਆਂ, ਮਾਨਯੋਗ ਸੀਐਮ ਸਾਹਿਬ ਨੂੰ ਵੀ ਅਸੀਂ ਚਿੱਠੀਆਂ ਕੱਢੀਆਂ, ਸਾਰਿਆਂ ਨੂੰ। ਅੱਜ ਤੱਕ ਕੋਈ ਸੁਣਾਈ ਨਹੀਂ ਕੀਤੀ। ਐਸਐਸਪੀ ਸਾਹਿਬ ਨੂੰ ਮਿਲੇ, ਉਹਨੇ ਐਸਐਚਓ ਦੀ ਡਿਊਟੀ ਲਾਈ, ਉਹ ਅੱਜ ਤੱਕ ਇਹ ਸੜਕ ਤੇ ਤੱਕ ਹੀ ਨਹੀਂ ਆਇਆ। ਜਦੋਂ ਜਾਈਦਾ ਬਸ ਉਹ ਕੋਈ ਟਾਲ ਮਟੋਲਾ ਕਰ ਦਿੰਦਾ, ਨਾ ਕੁਛ ਆਂਦੇ। ਮੇਰੇ ਸ਼ਰੇਆਮ ਦਰਖਤ ਇਹਨੇ ਸਾੜ ਦਿੱਤੇ, ਮੇਰੇ ਖੜੇ ਨਾੜ ਨੂੰ ਅੱਗ ਲਾਤੀ ਇਹਨੇ। ਉਸ ਦਿਨ ਉਹ ਇੱਥੇ ਆਏ ਐ ਤੇ ਉਹ ਜਿਹੜੇ ਹੈਗੇ ਉਹ ਦਰਖਤਾਂ ਨਹੀਂ ਉਹਨਾਂ ਨੇ ਨਹੀਂ ਵੇਖਿਆ ਹੈਗਾ ਕੋਈ। ਇਹਦੇ ਕੋਲ ਪੈਸੇ ਪੂਸੇ ਲੈਂਦੇ ਉਹ ਤੇ ਉਹਲੇ ਤੇ ਜਾ ਕੇ ਤੇ ਉਹ ਚਲੇ ਗਏ। ਕੋਈ ਉਹਨਾਂ ਨੇ ਮੇਰੀ ਸੁਣਾਈ ਨਹੀਂ ਕੀਤੀ। ਅੱਜ 2 ਮਹੀਨੇ ਹੋ ਗਏ ਮੇਰੇ ਨਾੜ ਨੂੰ ਅੱਗ ਲਾਏ ਨੂੰ, ਮੇਰੀ ਤੂੜੀ ਨਹੀਂ ਬਣੀ।
ਜੀ।
ਮੇਰੇ ਦਰਖਤ ਸਾਰੇ ਸਾੜ ਤੇ ਇਹਨੇ, ਅੰਬ ਸਾੜਤਾ ਮੇਰਾ, ਜੰਮੂ ਸਾੜਤਾ, ਸਾਰਿਆਂ ਮੇਰੇ ਵੀਡੀਓ ਮੇਰੇ ਕੋਲ ਆ। ਕੋਈ ਪ੍ਰਸ਼ਾਸਨ ਨੇ ਸੁਣਿਆ? ਮੇਰੇ ਪਸ਼ੂ ਭੁੱਖੇ ਮਰ ਗਏ। ਇਹਨੇ ਸ਼ਰੇਆਮ ਜਿਹੜਾ ਹੈਗਾ ਜਾ ਕੇ ਮੇਰੇ ਨਾੜ ਨੂੰ ਅੱਗ ਲਾ
ਤੇ ਹੁਣ ਆਪਣੀ ਮੰਗ ਇਸ ਰਾਹ ਨੂੰ ਲੈ ਕੇ ਕੀ ਚਰਚਾ ਕਰੋਗੇ?
ਇਹ ਜੀ ਸਾਡੀ ਪੰਚਾਇਤ ਦੀ ਸੜਕ ਹੈਗੀ ਹੈ, ਇਹ ਸਾਡੀ ਜਿਹੜੀ ਉਵੇਂ ਸੜਕ ਚੱਲਣੀ ਚਾਹੀਦੀ ਹੈ ਤੇ ਇਹਦੇ ਕਰਕੇ ਹੀ ਸਾਰਾ ਜਿਹੜਾ ਹੈਗਾ ਅੱਜ ਵੀ ਇਹਨੇ ਸਾਰਾ ਦਿਨ ਉਹੀ ਜੇਸੀਬੀ ਮਸ਼ੀਨਾਂ ਲਿਆ ਲਿਆ ਕੇ ਤੇ ਜਿਹੜਾ ਹੈਗਾ ਉਦੋਂ ਸਾਡਾ ਖਾਲਾ ਵੀ ਜਿੱਥੇ ਹੈਗਾ ਉੱਥੇ ਚੱਲਣਾ ਚਾਹੀਦਾ।
ਜੀ ਸਰ।
ਮੇਰਾ ਨਾਮ ਰਛਪਾਲ ਸਿੰਘ ਹੈ, ਮੈਂ ਪਿੰਡ ਮੁਹੰਮਦਪੀਰ ਦਾ ਰਹਿਣ ਵਾਲਾ।
ਜੀ।
ਇਹ ਜੇ ਸੜਕ ਤੇ ਖੜੇ ਆ, ਇਹ ਸਰਕਾਰੀ ਸੜਕ ਹੈ। ਇਹ ਸੜਕ ਨੂੰ ਇੱਕ ਸਾਲ ਪਹਿਲਾਂ ਕਢਾਇਆ ਗਿਆ ਸੀ।
ਜੀ।
ਇਹ ਸੜਕ ਹੁਣ ਫਿਰ ਲੇਖਰਾਜ ਦੇ ਖੇਤ ਵਿੱਚ ਨਿਕਲੀ ਸੀ, ਹੁਣ ਇਹ ਫਿਰ ਸੜਕ ਆਪਣੇ ਖੇਤ 'ਚ ਮਿਲਾਉਣਾ ਚਾਹੁੰਦਾ ਹੈ।
ਜੀ।
ਇਸ ਬਾਬਤ ਅੱਜ ਸ਼ਾਮ ਨੂੰ ਇਹਨੇ ਜੇਸੀਬੀ ਲਿਆਂਦੀ ਸੀ।
ਜੀ।
ਜਿਸ ਕਾਰਨ ਅਸੀਂ ਤਾਂ ਮੌਕੇ ਤੇ ਨਹੀਂ ਸੀ, ਕਿਉਂਕਿ ਮੇਰੀ ਰਿਹਾਇਸ਼ ਹੈ ਆਲਮ ਸ਼ਾਹ ਤੇ ਮੈਂ ਮੁਹੰਮਦ ਪੀਰਾ ਦੇ ਵਿੱਚ ਇੱਕ ਛੋਟੀ ਜਿਹੀ ਦੁਕਾਨ ਲਾਣਾ, ਰੇਹੜੀ ਲਾਣਾ।
ਜੀ।
ਉਹ ਲੈ ਕੇ ਆਇਆ ਤਾਂ ਅੱਗੋਂ ਵੇਖਿਆ ਤਾਂ ਇਹ ਮੇਰੀ ਮਾਈ ਦੇ ਗਲ ਪਿਆ ਖੜਾ ਸੀ।
ਜੀ।
ਮੈਂ ਰੇਹੜੀ ਨਹਿਰ ਤੇ ਛੱਡ ਕੇ ਇੱਥੇ ਭੱਜ ਕੇ ਆਇਆ। ਭੱਜ ਕੇ ਆਉਣ ਨਾਲ ਇਹਨੇ ਮੇਰੇ ਗਲ ਵੀ ਪੈ ਗਿਆ, ਮੈਨੂੰ ਵੀ ਬਹੁਤ ਨਜਾਇਜ਼ ਬੋਲਿਆ ਤੇ ਮੈਨੂੰ ਵੀ ਧੱਕੇ ਦਿੱਤੇ, ਮੇਰੀ ਮਾਈ ਨੂੰ ਵੀ ਬਹੁਤ ਇਹਨੇ ਸੱਟਾਂ ਲਾਈਆਂ ਨੇ। ਦੂਜਾ ਨੰਬਰ ਮੈਨੂੰ ਵੀ ਇਹਨੇ ਧਮਕੀ ਦਿੱਤੀ ਹੈ, ਕਿਉਂਕਿ ਮੈਂ ਆਲਮ ਸ਼ਾਹ ਜਾਂਦਾ ਹੁੰਦਾ ਰਾਤ ਨੂੰ 10-11 ਵਜੇ ਜੀ।
ਜੀ। ਜੀ।
ਮੈਨੂੰ ਇਹਨੇ ਧਮਕੀਆਂ ਦਿੰਦਾ ਵੀ ਤੈਨੂੰ ਅੱਜ ਰਾਤ ਨੂੰ ਮੈਂ ਤੈਨੂੰ ਨਹਿਰ ਦੇ ਉੱਤੇ ਗੋਲੀ ਮਾਰ ਦੇਵਾਂਗਾ ਜੀ, ਪੁਲ ਤੈਨੂੰ ਨਹੀਂ ਲੱਗਣ ਦੇਣੀ।
ਠੀਕ ਹੈ।
ਇਸ ਵਾਸਤੇ ਜੀ ਮੇਰਾ ਕੁਝ ਪ੍ਰਬੰਧ ਕੀਤਾ ਜਾਵੇ, ਨਾਲੇ ਸਾਨੂੰ ਸੜਕ ਦਾ ਇਨਸਾਫ ਦਵਾਇਆ ਜਾਵੇ ਜੀ, ਜਿੱਥੇ ਸੜਕ ਹੈ ਉੱਥੇ ਮਿਲੇ ਜੀ।